Social media ਤੇ ਤੜਕਸਾਰ ਇੱਕ ਟਵੀਟ ਵੇਖਣ ਨੂੰ ਮਿਲਿਆ ਹੈ ਭਾਰਤੀ ਸੈਨਾ ਦਾ ਔਰ ਲਿਖਿਆ ਹੈ ਕਿ ਜਸਟਿਸ is served. ਤੀਸਰਾ ਸਰਜੀਕਲ ਸਟ੍ਰਾਈਕ ਭਾਰਤ ਫੌਜ ਵੱਲੋਂ ਕਰ ਦਿੱਤਾ ਗਿਆ ਹੈ ਔਰ ਇਸ ਸਰਜੀਕਲ ਸਟ੍ਰਾਈਕ ਦੇ ਵਿੱਚ ਨਿਸ਼ਾਨਾ ਬਣਾਇਆ ਗਿਆ ਦੁਬਾਰਾ ਪਾਕਿਸਤਾਨ ਦਾ ਬਾਰਡਰ ਏਰੀਆ। ਪਾਕਿਸਤਾਨ ਦੇ ਅੰਦਰ ਵੜ ਕੇ ਸਰਜੀਕਲ ਸਟ੍ਰਾਈਕ ਕੀਤੀ ਗਈ। ਪਹਿਲਗਾਮ ਹਮਲੇ ਦਾ ਬਦਲਾ ਭਾਰਤ ਵੱਲੋਂ ਲੈ ਲਿਆ ਗਿਆ, ਭਾਰਤੀ ਫੌਜ ਵੱਲੋਂ ਲੈ ਲਿਆ ਗਿਆ। ਹੁਣ ਤੱਕ ਜੋ ਜਾਣਕਾਰੀ ਸਾਹਮਣੇ ਆਈ ਹੈ, 30 ਦੇ ਕਰੀਬ ਕੈਜੁਅਲਟੀਜ਼ ਰਿਕਾਰਡ ਦੱਸੀਆਂ ਗਈਆਂ ਨੇ। ਪਾਕਿਸਤਾਨ ਮੀਡੀਆ ਵੱਲੋਂ ਵੀ ਔਰ ਪਾਕਿਸਤਾਨ ਵੱਲੋਂ ਆਉਂਦੀਆਂ ਰਿਪੋਰਟਸ ਵੱਲੋਂ ਵੀ ਇਸ ਨੂੰ ਜਸਟੀਫਾਈ ਕੀਤਾ ਗਿਆ ਕਿ 30 ਦੇ ਕਰੀਬ ਜਿਹੜੀਆਂ ਕੈਜੁਅਲਟੀਜ਼ ਹੋਈਆਂ ਨੇ। ਔਰ ਦੂਸਰੇ ਪਾਸੇ ਜੋ ਹੁਣ ਤੱਕ ਜਾਣਕਾਰੀ ਸਾਹਮਣੇ ਆ ਰਹੀ ਹੈ, ਪਾਕਿਸਤਾਨ ਦੇ ਅੰਦਰ ਵੜ ਕੇ ਸਰਜੀਕਲ ਸਟ੍ਰਾਈਕ ਹੋਈ ਹੈ। ਰਫੇਲ ਲੜਾਕੂ ਜਹਾਜ਼ਾਂ ਦੇ ਜ਼ਰੀਏ ਮਿਜ਼ਾਈਲਸ ਦਾਗੀਆਂ ਗਈਆਂ ਨੇ ਔਰ ਪਾਕਿਸਤਾਨ ਦੀ ਸਰਹੱਦ ਦੇ ਅੰਦਰ ਵੜ ਕੇ 9 ਥਾਵਾਂ ਦੇ ਉੱਤੇ, 9 ਸੰਗੀਨ ਥਾਵਾਂ ਦੇ ਉੱਤੇ ਸਰਜੀਕਲ ਸਟ੍ਰਾਈਕ ਕੀਤੀ ਗਈ ਹੈ। Operation ਸਿੰਦੂਰ ਅਮਲ ਦੇ ਵਿੱਚ ਲਿਆਂਦਾ ਗਿਆ ਔਰ ਇਸ ਹਮਲੇ ਤੋਂ ਬਾਅਦ, ਇਸ ਸਟ੍ਰਾਈਕ ਤੋਂ ਬਾਅਦ ਭਾਰਤੀ ਫੌਜ ਵੱਲੋਂ ਪੂਰੇ ਭਾਰਤ ਨੂੰ ਸੁਨੇਹਾ ਦੇ ਦਿੱਤਾ ਗਿਆ, ਪੂਰੀ ਦੁਨੀਆ ਨੂੰ ਸੁਨੇਹਾ ਦੇ ਦਿੱਤਾ ਗਿਆ ਕਿ ਜਸਟਿਸ is served. ਔਰ ਇਸੇ ਟਵੀਟ ਦੇ ਨਾਲ ਅੱਗੇ ਆਉਂਦੇ ਸਮੇਂ ਦੇ ਵਿੱਚ ਹੌਲੀ-ਹੌਲੀ ਕਰਕੇ ਸਾਰਾ ਕੁਝ ਖੁੱਲਦਾ ਨਜ਼ਰ ਆ ਰਿਹਾ, ਕਿਸ ਤਰ੍ਹਾਂ ਇਹ ਸਟ੍ਰਾਈਕ ਹੋਈ ਹੈ, ਕਿਸ ਤਰ੍ਹਾਂ ਹਮਲਾ ਕੀਤਾ ਗਿਆ, ਕਿਸ ਤਰ੍ਹਾਂ ਮਿਜ਼ਾਈਲਾਂ ਦਾਗੀਆਂ ਗਈਆਂ ਨੇ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਲਕ ਜਿਹੜੇ ਲਸ਼ਕਰੇ ਤਾਇਬਾ ਦੇ ਨਾਲ ਸੰਬੰਧਿਤ ਇਲਾਕੇ ਸੀ, ਖਾਸ ਕਰਕੇ ਜਿਹੜੇ ਹੌਟ ਸਪੌਟਸ ਮੰਨੇ ਜਾਂਦੇ ਹੈ, ਜਿਨ੍ਹਾਂ ਦੇ ਵਿੱਚ ਬਹਾਵਲਪੁਰ ਵੀ ਇੱਕ ਹਿੱਸਾ ਹੈ, ਮੁਰੀਦਕੇ ਇੱਕ ਹਿੱਸਾ ਹੈ, ਉੱਥੇ ਸਟ੍ਰਾਈਕ ਹੁੰਦੀ ਹੈ। ਮੁਰੀਦਕੇ ਉਹ ਇਲਾਕਾ ਹੈ ਪਾਕਿਸਤਾਨ ਦਾ ਜਿਹੜਾ ਅੰਮ੍ਰਿਤਸਰ ਦੇ ਐਨ ਨਜ਼ਦੀਕ ਮੰਨਿਆ ਜਾਂਦਾ। ਮੁਰੀਦਕੇ ਉਹ ਇਲਾਕਾ ਹੈ ਜਿਹੜਾ ਮਹਿਜ਼ 61 ਕਿਲੋਮੀਟਰ ਦੀ ਦੂਰੀ ਦੇ ਉੱਤੇ, ਮਹਿਜ਼ 61 ਕਿਲੋਮੀਟਰਸ ਦੀ ਦੂਰੀ ਦੇ ਉੱਤੇ ਅੰਮ੍ਰਿਤਸਰ ਤੋਂ ਮੁਰੀਦਕੇ ਇਲਾਕਾ ਹੈ। ਔਰ ਬਾਕੀ ਜੰਮੂ ਕਸ਼ਮੀਰ ਦੇ ਨਾਲ ਸੰਬੰਧਿਤ ਇਲਾਕੇ ਨੇ, ਉਹਨਾਂ ਦੇ ਨਾਲ ਲੱਗਦੇ ਇਲਾਕੇ ਨੇ, ਜਾਂ ਕਹਿ ਦਈਏ ਕਿ ਪਾਕਿਸਤਾਨ ਆਕਿਊਪਾਈਡ ਕਸ਼ਮੀਰ ਦੇ ਇਲਾਕੇ ਨੇ, ਉਹਨਾਂ ਦੇ ਉੱਤੇ ਹਮਲਾ ਹੋਇਆ। ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਕਿਹੜੇ-ਕਿਹੜੇ 9 ਇਲਾਕੇ ਨੇ ਜਿਨ੍ਹਾਂ ਦੇ ਉੱਤੇ ਹਮਲਾ ਹੋਇਆ। ਜੋ ਹੁਣ ਤੱਕ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਕ 30 ਦੇ ਕਰੀਬ ਕੈਜੁਅਲਟੀਜ਼ ਹੋ ਗਈ ਹੈ ਔਰ ਭਾਰਤ ਵੱਲੋਂ, ਭਾਰਤੀ ਫੌਜ ਦੇ ਵੱਲੋਂ ਪਹਿਲਗਾਮ ਹਮਲੇ ਦਾ ਬਦਲਾ ਲੈ ਲਿਆ ਗਿਆ। ਹੁਣ ਤੱਕ ਉਡੀਕ ਕੀਤੀ ਜਾ ਰਹੀ ਸੀ ਕਿ ਭਾਰਤ ਵੱਲੋਂ ਕੋਈ ਐਕਸ਼ਨ ਨਹੀਂ ਕੀਤਾ ਗਿਆ, ਪਰ ਅਚਾਨਕ ਜਦੋਂ ਸਾਰੇ ਸੁੱਤੇ ਹੋਏ ਸੀ, ਜਦੋਂ ਭਾਰਤ ਦੇ ਅੰਦਰ ਲੋਕ ਸੋ ਰਹੇ ਸੀ, ਗੂੜ੍ਹੀ ਨੀਂਦ ਵਿੱਚ ਸੀ, ਉਸ ਵੇਲੇ ਭਾਰਤ ਸਰਕਾਰ ਦਾ ਜਾਂ ਭਾਰਤੀ ਫੌਜ ਦਾ ਇਹ ਐਕਸ਼ਨ, ਪਾਕਿਸਤਾਨ ਦੇ ਅੰਦਰ ਵੜ ਕੇ ਸਰਜੀਕਲ ਸਟ੍ਰਾਈਕ, Operation ਸਿੰਦੂਰ ਅਮਲ ਦੇ ਵਿੱਚ ਲਿਆਂਦਾ ਗਿਆ। ਤੁਹਾਡੇ ਸਾਹਮਣੇ ਇੱਕ ਮੈਪ ਵੀ ਤੁਹਾਨੂੰ ਸ਼ੋਅ ਕਰ ਰਹੇ ਹਾਂ ਜਿਸ ਦੇ ਵਿੱਚ ਸਾਫ਼ ਤੌਰ ਤੇ ਉਹ ਹੌਟ ਸਪੌਟਸ ਦੱਸੇ ਗਏ ਨੇ ਜਿਨ੍ਹਾਂ ਦੇ ਉੱਤੇ ਹਮਲਾ ਹੋਇਆ। ਸਭ ਤੋਂ ਪਹਿਲਾਂ ਮੁਜ਼ੱਫਰਾਬਾਦ, ਮੁਜ਼ੱਫਰਾਬਾਦ ਸ਼੍ਰੀਨਗਰ ਦੇ ਨਜ਼ਦੀਕ ਦੱਸਿਆ ਜਾ ਸਕਦਾ ਹੈ, ਜਾਂ ਫਿਰ ਉੱਪਰਲੇ ਪਾਸੇ ਜੰਮੂ ਕਸ਼ਮੀਰ ਦਾ ਐਨ ਉੱਪਰਲਾ ਕੋਨਾ ਜਿਹੜਾ ਹੈ ਉਹਦੇ ਨਜ਼ਦੀਕ ਮੁਜ਼ੱਫਰਾਬਾਦ ਹੈ। ਉਸ ਤੋਂ ਬਾਅਦ ਕੋਟਲੀ ਆ ਜਾਂਦਾ ਹੈ, ਗੁਲਪੁਰ ਆ ਜਾਂਦਾ ਹੈ, ਭੀਮਬਰ ਆ ਜਾਂਦਾ ਹੈ, ਸਿਆਲਕੋਟ ਹਮਲਾ ਕੀਤਾ ਗਿਆ ਹੈ। ਮੁਰੀਦਕੇ, ਜਿਵੇਂ ਤੁਹਾਨੂੰ ਦੱਸਿਆ ਕਿ 61 ਕਿਲੋਮੀਟਰ ਦੀ ਦੂਰੀ ਮਹਿਜ਼ ਅੰਮ੍ਰਿਤਸਰ ਤੋਂ ਮੁਰੀਦਕੇ, ਉੱਥੇ ਹਮਲਾ ਕੀਤਾ ਗਿਆ। ਔਰ ਹੇਠਾਂ ਰਾਜਸਥਾਨ ਬਾਰਡਰ ਦੇ ਨਾਲ ਲੱਗਦਾ ਬਹਾਵਲਪੁਰ, ਇੱਥੇ ਵੀ ਹਮਲਾ ਕੀਤਾ ਗਿਆ। ਇਸ ਹਮਲੇ ਤੋਂ ਬਾਅਦ ਖਾਸ ਤੌਰ ਦੇ ਉੱਤੇ ਪੰਜਾਬ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਪੰਜਾਬ ਦੇ ਕੁਝ ਹਿੱਸਿਆਂ 'ਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਅੰਮ੍ਰਿਤਸਰ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਤਣਾਅਪੂਰਵਕ ਹੋ ਰਹੇ ਨੇ। ਪੂਰੇ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਸਰਚ ਆਪਰੇਸ਼ਨਸ ਚਲਾਏ ਜਾ ਰਹੇ ਨੇ। ਅੰਬਾਲਾ ਦੇ ਨਜ਼ਦੀਕ ਜਿਹੜੇ ਨੇ ਉਹ ਸਰਚ ਆਪਰੇਸ਼ਨਸ ਚਲਾਏ ਜਾ ਰਹੇ ਨੇ। ਜਿੰਨੇ ਵੀ ਰੇਲਵੇ ਸਟੇਸ਼ਨਸ ਨੇ ਉਹਨਾਂ ਤੇ ਸਰਚ ਆਪਰੇਸ਼ਨਸ ਚਲਾਏ ਜਾ ਰਹੇ ਨੇ। ਨਾਲ ਨਾਲ ਅੰਮ੍ਰਿਤਸਰ ਦਾ ਹਵਾਈ ਅੱਡਾ ਬੰਦ ਕਰ ਦਿੱਤਾ ਗਿਆ। ਜਿੰਨੀਆਂ ਉਡਾਣਾਂ ਸੀ ਉਹਨਾਂ ਨੂੰ 10 ਵਜੇ ਤੋਂ ਲੈ ਕੇ 12 ਵਜੇ ਤੱਕ ਮੁਲਤਵੀ ਕਰ ਦਿੱਤਾ ਗਿਆ। ਦਿੱਲੀ ਤੋਂ ਆਉਣ ਵਾਲੀਆਂ ਉਡਾਣਾਂ ਨੂੰ ਮੁਲਤਵੀ ਕਰ ਦਿੱਤਾ ਗਿਆ। ਦਿੱਲੀ ਤੋਂ ਜੇ ਤੁਸੀਂ ਧਰਮਸ਼ਾਲਾ ਵੀ ਜਾਣਾ ਹੈ ਤੇ ਉਹ ਵੀ ਮੁਲਤਵੀ ਕਰ ਦਿੱਤਾ ਗਿਆ। ਪੰਜ ਜ਼ਿਲ੍ਹਿਆਂ ਦੇ ਅੰਦਰ ਜਿਹੜੇ ਸਕੂਲਸ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਸਰਹੱਦੀ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚੋਂ ਲੋਕਾਂ ਨੂੰ ਇਵੈਕੂਏਟ ਕਰਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਅੱਜ ਅਜੇ ਮੌਕ ਡਰਿਲ ਚਲਾਉਣੀ ਸੀਗੀ ਪੰਜਾਬ ਅੰਦਰ, ਪਰ ਉਸ ਤੋਂ ਠੀਕ ਪਹਿਲਾਂ ਇਹ ਸਰਜੀਕਲ ਸਟ੍ਰਾਈਕ ਅਮਲ ਦੇ ਵਿੱਚ ਲਿਆ ਦਿੱਤੀ ਗਈ ਹੈ। Operation ਸਿੰਦੂਰ ਅਮਲ ਦੇ ਵਿੱਚ ਲਿਆ ਦਿੱਤਾ ਗਿਆ। ਕੁਝ ਹੋਰ ਗੰਭੀਰ ਤੇ ਸੋਚਣ ਵਾਲੇ ਤੱਥ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਕਿ ਆਖਿਰਕਾਰ ਇਹ ਸਾਰਾ ਕੁਝ ਹੋਇਆ ਕਿਵੇਂ ਹੈ। ਭਾਰਤ ਦਾ ਦਾਅਵਾ ਹੈ ਕਿ ਪਾਕਿਸਤਾਨ ਅਤੇ ਪਾਕਿਸਤਾਨ ਆਕਿਊਪਾਈਡ ਕਸ਼ਮੀਰ ਦੇ 9 ਅੱਤਵਾਦੀ ਅਧੀਨ ਠਿਕਾਣਿਆਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਇਸ Operation ਸਿੰਦੂਰ ਦੇ ਵਿੱਚ 30 ਦੇ ਕਰੀਬ ਲੋਕਾਂ ਦੀ ਮੌਤ ਦੀ ਖਬਰ ਹੁਣ ਤੱਕ ਸਾਹਮਣੇ ਆ ਰਹੀ ਹੈ। ਹਮਲੇ ਦੇ ਹੌਟਸਪੌਟਸ ਦੇ ਵਿੱਚ ਮੁਰੀਦਕੇ ਅਤੇ ਬਹਾਵਲਪੁਰ ਇਲਾਕਾ ਵੀ ਜਿਹੜਾ ਉਹ ਸ਼ਾਮਿਲ ਕੀਤੇ ਗਏ ਨੇ। ਮੁਰੀਦਕੇ ਇਲਾਕਾ ਅੰਮ੍ਰਿਤਸਰ ਤੋਂ ਜਮਾ ਲਾਗੇ ਹੈ, ਮਹਿਜ਼ 61 ਕਿਲੋਮੀਟਰ ਦੀ ਦੂਰੀ ਦੇ ਉੱਤੇ ਇਹ ਹੈਗਾ। ਪਰ ਇਹ ਹਮਲੇ ਹੋਏ ਕਿਵੇਂ ਹੈ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਖਾਸ ਤੌਰ ਦੇ ਉੱਤੇ ਰਫੈਲ ਲੜਾਕੂ ਜਹਾਜ਼ਾਂ ਦਾ ਇਸਤੇਮਾਲ ਕੀਤਾ ਗਿਆ। ਰਫੈਲ ਲੜਾਕੂ ਜਹਾਜ਼ ਜਿਹੜੇ ਇੰਡੀਆ ਦੇ ਕੋਲ ਹੈਗੇ ਨੇ, ਜਿਹੜੇ ਭਾਰਤ ਦੇ ਕੋਲ ਹੈਗੇ ਨੇ, ਬੜੇ ਮਾਰੂ ਲੜਾਕੂ ਜਹਾਜ਼ ਨੇ, ਉਹਨਾਂ ਦਾ ਇਸਤੇਮਾਲ ਕੀਤਾ ਗਿਆ ਔਰ ਉਹਨਾਂ ਦੇ ਜ਼ਰੀਏ ਸਕੈਲਪ ਕਰੂਜ਼ ਮਿਸਲਸ ਲਿਜਾਂਦੀਆਂ ਗਈਆਂ ਨੇ ਅਤੇ ਹੈਮਰ ਪ੍ਰੀਸੀਜਨ ਗਾਈਡਡ ਮਿਊਨੇਸ਼ਨ ਜਿਹੜਾ ਲਿਜਾਇਆ ਗਿਆ। ਉੱਥੇ ਲਿਜਾ ਕੇ ਇਹਨਾਂ ਦੋਵੇਂ ਤਰੀਕੇ ਦੇ ਐਮੂਨੇਸ਼ਨਸ ਦੇ ਨਾਲ ਹਮਲਾ ਕੀਤਾ ਗਿਆ। ਪਹਿਲਾਂ ਤਾਂ ਸਕੈਲਪ ਕਰੂਜ਼ ਮਿਸਲਸ ਯੂਜ਼ ਕੀਤੀਆਂ ਗਈਆਂ ਨੇ ਔਰ ਨਾਲ hammer precision guided ammunition use ਕੀਤਾ ਗਿਆ। ਇਹ ਦੋਵੇਂ ਖਾਸ ਤੌਰ ਦੇ ਉੱਤੇ ਇਸਤੇਮਾਲ ਕੀਤੇ ਗਏ ਨੇ ਔਰ ਤਸਵੀਰਾਂ ਵੀ ਹੁਣ ਤੱਕ ਸਾਹਮਣੇ ਆ ਰਹੀਆਂ ਨੇ। ਰਫੈਲ ਲੜਾਕੂ ਜਹਾਜ਼ ਦੇ ਜ਼ਰੀਏ ਇਹਨਾਂ ਮਾਰੂ ਹਥਿਆਰਾਂ ਨੂੰ ਲਿਜਾਇਆ ਗਿਆ ਔਰ ਸੈਂਸਿਟਿਵ ਜ਼ੋਨਸ ਦੇ ਵਿੱਚ ਹਮਲਾ ਕਰ ਦਿੱਤਾ ਗਿਆ। ਪਾਕਿਸਤਾਨ ਦੀ ਸਰਹੱਦ ਦੇ ਅੰਦਰ ਵੜ ਕੇ ਇਹ ਹਮਲਾ ਕੀਤਾ ਗਿਆ। ਪਾਕਿਸਤਾਨ ਦੀ ਸਰਹੱਦ ਦੇ ਅੰਦਰ ਵੜ ਕੇ ਇਸ Operation ਸਿੰਦੂਰ ਨੂੰ ਅਮਲ ਦੇ ਵਿੱਚ ਲਿਆਂਦਾ ਗਿਆ ਹੈ। ਪਹਿਲਗਾਮ ਹਮਲੇ ਤੋਂ ਬਾਅਦ ਜੋ ਹਾਲਾਤ ਬਣੇ ਸੀ, ਜਿਸ ਕਦਰ ਭਾਰਤ ਦੇ ਲੋਕ ਇਨਸਾਫ ਉਡੀਕ ਰਹੇ ਸੀ, ਭਾਰਤੀ ਫੌਜ ਦੇ ਵੱਲੋਂ ਆਖਿਰਕਾਰ ਇਨਸਾਫ ਲੈ ਆਂਦਾ ਗਿਆ। ਜਿਸ ਤਰ੍ਹਾਂ ਇਹ ਹਮਲਾ ਹੁੰਦਾ, ਨਾਲੋਂ ਨਾਲ ਭਾਰਤੀ ਫੌਜ ਵੱਲੋਂ ਇਹ ਟਵੀਟ ਕਰ ਦਿੱਤਾ ਜਾਂਦਾ ਹੈ ਕਿ ਜਸਟਿਸ is served. Pahalgam ਹਮਲੇ ਦੇ ਵਿੱਚ ਜਿਸ ਕਦਰ ਹਾਲਾਤ ਬਣੇ, ਪਹਿਲਗਾਮ ਹਮਲੇ ਦੇ ਵਿੱਚ ਜਿਨ੍ਹਾਂ ਹਾਲਾਤਾਂ ਦੇ ਵਿੱਚ ਭਾਰਤੀ ਮਾਸੂਮ ਲੋਕ ਜਿਹੜੇ ਨੇ ਉਹ ਮਾਰੇ ਗਏ, ਉਸ ਦਾ ਜਸਟਿਸ ਆਖਿਰ ਭਾਰਤੀ ਫੌਜ ਵੱਲੋਂ ਲੈ ਲਿਆ ਗਿਆ ਔਰ ਜਿਹੜੇ ਹੌਟ ਸਪੌਟਸ ਸੀ, ਜਿਹੜੇ ਸੰਗੀਨ ਇਲਾਕੇ ਸੀ, ਉਹਨਾਂ ਦੇ ਉੱਤੇ ਮਿਸਲਸ ਦਾਗੀਆਂ ਗਈਆਂ। ਰਫੇਲ ਲੜਾਕੂ ਜਹਾਜ਼ਾਂ ਦੇ ਜ਼ਰੀਏ ਸਕੈਲਪ ਕਰੂਜ਼ ਮਿਸਲਸ ਵਰਤੀਆਂ ਗਈਆਂ ਨੇ ਔਰ ਹੈਮਰ ਪ੍ਰੀਸੀਜਨ ਗਾਈਡਡ ਮਿਊਨੀਸ਼ਨ ਜਿਹੜਾ ਇਹ ਵਰਤ ਕੇ ਤੇ ਹਮਲਾ ਕੀਤਾ ਗਿਆ। ਸੋਸ਼ਲ ਮੀਡੀਆ ਤੇ ਤੜਕਸਾਰ ਇੱਕ ਟਵੀਟ ਵੇਖਣ ਨੂੰ ਮਿਲਿਆ ਹੈ ਭਾਰਤੀ ਸੈਨਾ ਦਾ ਔਰ ਲਿਖਿਆ ਕਿ ਜਸਟਿਸ is served. ਤੀਸਰਾ ਸਰਜੀਕਲ ਸਟ੍ਰਾਈਕ ਭਾਰਤ ਫੌਜ ਵੱਲੋਂ ਕਰ ਦਿੱਤਾ ਗਿਆ ਹੈ ਔਰ ਇਸ ਸਰਜੀਕਲ ਸਟ੍ਰਾਈਕ ਦੇ ਵਿੱਚ ਨਿਸ਼ਾਨਾ ਬਣਾਇਆ ਗਿਆ ਦੁਬਾਰਾ ਪਾਕਿਸਤਾਨ ਦਾ ਬਾਰਡਰ ਏਰੀਆ। ਪਾਕਿਸਤਾਨ ਦੇ ਅੰਦਰ ਵੜ ਕੇ ਸਰਜੀਕਲ ਸਟ੍ਰਾਈਕ ਕੀਤੀ ਗਈ। ਪਹਿਲਗਾਮ ਹਮਲੇ ਦਾ ਬਦਲਾ ਭਾਰਤ ਵੱਲੋਂ ਲੈ ਲਿਆ ਗਿਆ, ਭਾਰਤੀ ਫੌਜ ਵੱਲੋਂ ਲੈ ਲਿਆ ਗਿਆ। ਹੁਣ ਤੱਕ ਜੋ ਜਾਣਕਾਰੀ ਸਾਹਮਣੇ ਆਈ ਹੈ, 30 ਦੇ ਕਰੀਬ ਕੈਜੁਅਲਟੀਜ਼ ਰਿਕਾਰਡ ਦੱਸੀਆਂ ਗਈਆਂ ਨੇ। ਪਾਕਿਸਤਾਨ ਮੀਡੀਆ ਵੱਲੋਂ ਵੀ ਔਰ ਪਾਕਿਸਤਾਨ ਵੱਲੋਂ ਆਉਂਦੀਆਂ ਰਿਪੋਰਟਸ ਵੱਲੋਂ ਵੀ ਇਹ ਇਸ ਨੂੰ ਜਸਟੀਫਾਈ ਕੀਤਾ ਗਿਆ ਕਿ 30 ਦੇ ਕਰੀਬ ਜਿਹੜੀਆਂ ਕੈਜੁਅਲਟੀਜ਼ ਹੋਈਆਂ ਨੇ। ਔਰ ਦੂਸਰੇ ਪਾਸੇ ਜੋ ਹੁਣ ਤੱਕ ਜਾਣਕਾਰੀ ਸਾਹਮਣੇ ਆ ਰਹੀ ਹੈ, ਪਾਕਿਸਤਾਨ ਦੇ ਅੰਦਰ ਵੜ ਕੇ ਸਰਜੀਕਲ ਸਟ੍ਰਾਈਕ ਹੋਈ ਹੈ, ਰਫੇਲ ਲੜਾਕੂ ਜਹਾਜ਼ਾਂ ਦੇ ਜ਼ਰੀਏ ਮਿਜ਼ਾਈਲਸ ਦਾਗੀਆਂ ਗਈਆਂ ਨੇ ਔਰ ਪਾਕਿਸਤਾਨ ਦੀ ਸਰਹੱਦ ਦੇ ਅੰਦਰ ਵੜ ਕੇ 9 ਥਾਵਾਂ ਦੇ ਉੱਤੇ, 9 ਸੰਗੀਨ ਥਾਵਾਂ ਦੇ ਉੱਤੇ ਸਰਜੀਕਲ ਸਟ੍ਰਾਈਕ ਕੀਤੀ ਗਈ ਹੈ। Operation ਸਿੰਦੂਰ ਅਮਲ ਦੇ ਵਿੱਚ ਲਿਆਂਦਾ ਗਿਆ ਔਰ ਇਸ ਹਮਲੇ ਤੋਂ ਬਾਅਦ, ਇਸ ਸਟ੍ਰਾਈਕ ਤੋਂ ਬਾਅਦ ਭਾਰਤੀ ਫੌਜ ਵੱਲੋਂ ਪੂਰੇ ਭਾਰਤ ਨੂੰ ਸੁਨੇਹਾ ਦੇ ਦਿੱਤਾ ਗਿਆ, ਪੂਰੀ ਦੁਨੀਆ ਨੂੰ ਸੁਨੇਹਾ ਦੇ ਦਿੱਤਾ ਗਿਆ ਕਿ ਜਸਟਿਸ is served. ਔਰ ਇਸੇ ਟਵੀਟ ਦੇ ਨਾਲ ਅੱਗੇ ਆਉਂਦੇ ਸਮੇਂ ਦੇ ਵਿੱਚ ਹੌਲੀ-ਹੌਲੀ ਕਰਕੇ ਸਾਰਾ ਕੁਝ ਖੁੱਲਦਾ ਨਜ਼ਰ ਆ ਰਿਹਾ, ਕਿਸ ਤਰ੍ਹਾਂ ਇਹ ਸਟ੍ਰਾਈਕ ਹੋਈ ਹੈ, ਕਿਸ ਤਰ੍ਹਾਂ ਹਮਲਾ ਕੀਤਾ ਗਿਆ, ਕਿਸ ਤਰ੍ਹਾਂ ਮਿਜ਼ਾਈਲਾਂ ਦਾਗੀਆਂ ਗਈਆਂ ਨੇ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਲਕ ਜਿਹੜੇ ਲਸ਼ਕਰੇ ਤਾਇਬਾ ਦੇ ਨਾਲ ਸੰਬੰਧਿਤ ਇਲਾਕੇ ਸੀ, ਖਾਸ ਕਰਕੇ ਜਿਹੜੇ ਹੌਟ ਸਪੌਟਸ ਮੰਨੇ ਜਾਂਦੇ ਹੈ, ਜਿਨ੍ਹਾਂ ਦੇ ਵਿੱਚ ਬਹਾਵਲਪੁਰ ਵੀ ਇੱਕ ਹਿੱਸਾ ਹੈ, ਮੁਰੀਦਕੇ ਇੱਕ ਹਿੱਸਾ ਹੈ, ਉੱਥੇ ਸਟ੍ਰਾਈਕ ਹੁੰਦੀ ਹੈ। ਮੁਰੀਦਕੇ ਉਹ ਇਲਾਕਾ ਹੈ ਪਾਕਿਸਤਾਨ ਦਾ ਜਿਹੜਾ ਅੰਮ੍ਰਿਤਸਰ ਦੇ ਐਨ ਨਜ਼ਦੀਕ ਮੰਨਿਆ ਜਾਂਦਾ ਹੈ। ਮੁਰੀਦਕੇ ਉਹ ਇਲਾਕਾ ਹੈ ਜਿਹੜਾ ਮਹਿਜ਼ 61 ਕਿਲੋਮੀਟਰ ਦੀ ਦੂਰੀ ਦੇ ਉੱਤੇ, ਮਹਿਜ਼ 61 ਕਿਲੋਮੀਟਰਸ ਦੀ ਦੂਰੀ ਦੇ ਉੱਤੇ ਅੰਮ੍ਰਿਤਸਰ ਤੋਂ ਮੁਰੀਦਕੇ ਇਲਾਕਾ ਹੈ। ਔਰ ਬਾਕੀ ਜੰਮੂ ਕਸ਼ਮੀਰ ਦੇ ਨਾਲ ਸੰਬੰਧਿਤ ਇਲਾਕੇ ਨੇ, ਉਹਨਾਂ ਦੇ ਨਾਲ ਲੱਗਦੇ ਇਲਾਕੇ ਨੇ, ਜਾਂ ਕਹਿ ਦਈਏ ਕਿ ਪਾਕਿਸਤਾਨ ਆਕਿਊਪਾਈਡ ਕਸ਼ਮੀਰ ਦੇ ਇਲਾਕੇ ਨੇ, ਉਹਨਾਂ ਦੇ ਉੱਤੇ ਹਮਲਾ ਹੋਇਆ। ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਕਿਹੜੇ-ਕਿਹੜੇ 9 ਇਲਾਕੇ ਨੇ ਜਿਨ੍ਹਾਂ ਦੇ ਉੱਤੇ ਹਮਲਾ ਹੋਇਆ। ਜੋ ਹੁਣ ਤੱਕ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਕ 30 ਦੇ ਕਰੀਬ ਕੈਜੁਅਲਟੀਜ਼ ਹੋ ਗਈ ਹੈ ਔਰ ਭਾਰਤ ਵੱਲੋਂ, ਭਾਰਤੀ ਫੌਜ ਦੇ ਵੱਲੋਂ ਪਹਿਲਗਾਮ ਹਮਲੇ ਦਾ ਬਦਲਾ ਲੈ ਲਿਆ ਗਿਆ। ਹੁਣ ਤੱਕ ਉਡੀਕ ਕੀਤੀ ਜਾ ਰਹੀ ਸੀ ਕਿ ਭਾਰਤ ਵੱਲੋਂ ਕੋਈ ਐਕਸ਼ਨ ਨਹੀਂ ਕੀਤਾ ਗਿਆ, ਪਰ ਅਚਾਨਕ ਜਦੋਂ ਸਾਰੇ ਸੁੱਤੇ ਹੋਏ ਸੀ, ਜਦੋਂ ਭਾਰਤ ਦੇ ਅੰਦਰ ਲੋਕ ਸੋ ਰਹੇ ਸੀ, ਗੂੜ੍ਹੀ ਨੀਂਦ ਵਿੱਚ ਸੀ, ਉਸ ਵੇਲੇ ਭਾਰਤ ਸਰਕਾਰ ਦਾ ਜਾਂ ਭਾਰਤੀ ਫੌਜ ਦਾ ਇਹ ਐਕਸ਼ਨ, ਪਾਕਿਸਤਾਨ ਦੇ ਅੰਦਰ ਵੜ ਕੇ ਸਰਜੀਕਲ ਸਟ੍ਰਾਈਕ, Operation ਸਿੰਦੂਰ ਅਮਲ ਦੇ ਵਿੱਚ ਲਿਆਂਦਾ ਗਿਆ। ਤੁਹਾਡੇ ਸਾਹਮਣੇ ਇੱਕ ਮੈਪ ਵੀ ਤੁਹਾਨੂੰ ਸ਼ੋਅ ਕਰ ਰਹੇ ਹਾਂ ਜਿਸ ਦੇ ਵਿੱਚ ਸਾਫ਼ ਤੌਰ ਤੇ ਉਹ ਹੌਟ ਸਪੌਟਸ ਦੱਸੇ ਗਏ ਨੇ ਜਿਨ੍ਹਾਂ ਦੇ ਉੱਤੇ ਹਮਲਾ ਹੋਇਆ। ਸਭ ਤੋਂ ਪਹਿਲਾਂ ਮੁਜ਼ੱਫਰਾਬਾਦ, ਮੁਜ਼ੱਫਰਾਬਾਦ ਸ਼੍ਰੀਨਗਰ ਦੇ ਨਜ਼ਦੀਕ ਦੱਸਿਆ ਜਾ ਸਕਦਾ ਹੈ ਜਾਂ ਫਿਰ ਉੱਪਰਲੇ ਪਾਸੇ ਜੰਮੂ ਕਸ਼ਮੀਰ ਦਾ ਐਨ ਉੱਪਰਲਾ ਕੋਨਾ ਜਿਹੜਾ ਹੈ, ਉਹਦੇ ਨਜ਼ਦੀਕ ਮੁਜ਼ੱਫਰਾਬਾਦ ਹੈ। ਉਸ ਤੋਂ ਬਾਅਦ ਕੋਟਲੀ ਆ ਜਾਂਦਾ ਹੈ, ਗੁਲਪੁਰ ਆ ਜਾਂਦਾ ਹੈ, ਭੀਮਬਰ ਆ ਜਾਂਦਾ ਹੈ, ਸਿਆਲਕੋਟ ਹਮਲਾ ਕੀਤਾ ਗਿਆ ਹੈ। ਮੁਰੀਦਕੇ, ਜਿਵੇਂ ਤੁਹਾਨੂੰ ਦੱਸਿਆ ਕਿ 61 ਕਿਲੋਮੀਟਰ ਦੀ ਦੂਰੀ ਮਹਿਜ਼ ਅੰਮ੍ਰਿਤਸਰ ਤੋਂ ਮੁਰੀਦਕੇ, ਉੱਥੇ ਹਮਲਾ ਕੀਤਾ ਗਿਆ ਔਰ ਹੇਠਾਂ ਰਾਜਸਥਾਨ ਬਾਰਡਰ ਦੇ ਨਾਲ ਲੱਗਦਾ ਬਹਾਵਲਪੁਰ, ਇੱਥੇ ਵੀ ਹਮਲਾ ਕੀਤਾ ਗਿਆ। ਇਸ ਹਮਲੇ ਤੋਂ ਬਾਅਦ ਖਾਸ ਤੌਰ ਦੇ ਉੱਤੇ ਪੰਜਾਬ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਪੰਜਾਬ ਦੇ ਕੁਝ ਹਿੱਸਿਆਂ 'ਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਅੰਮ੍ਰਿਤਸਰ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਤਣਾਅਪੂਰਵਕ ਹੋ ਰਹੇ ਨੇ। ਪੂਰੇ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਸਰਚ ਆਪਰੇਸ਼ਨਸ ਚਲਾਏ ਜਾ ਰਹੇ ਨੇ। ਅੰਬਾਲਾ ਦੇ ਨਜ਼ਦੀਕ ਜਿਹੜੇ ਨੇ ਉਹ ਸਰਚ ਆਪਰੇਸ਼ਨਸ ਚਲਾਏ ਜਾ ਰਹੇ ਨੇ। ਜਿੰਨੇ ਵੀ ਰੇਲਵੇ ਸਟੇਸ਼ਨਸ ਨੇ ਉਹਨਾਂ ਤੇ ਸਰਚ ਆਪਰੇਸ਼ਨਸ ਚਲਾਏ ਜਾ ਰਹੇ ਨੇ। ਨਾਲ ਨਾਲ ਅੰਮ੍ਰਿਤਸਰ ਦਾ ਹਵਾਈ ਅੱਡਾ ਬੰਦ ਕਰ ਦਿੱਤਾ ਗਿਆ। ਜਿੰਨੀਆਂ ਉਡਾਣਾਂ ਸੀ ਉਹਨਾਂ ਨੂੰ 10 ਵਜੇ ਤੋਂ ਲੈ ਕੇ 12 ਵਜੇ ਤੱਕ ਮੁਲਤਵੀ ਕਰ ਦਿੱਤਾ ਗਿਆ। ਦਿੱਲੀ ਤੋਂ ਆਉਣ ਵਾਲੀਆਂ ਉਡਾਣਾਂ ਨੂੰ ਮੁਲਤਵੀ ਕਰ ਦਿੱਤਾ ਗਿਆ। ਦਿੱਲੀ ਤੋਂ ਜੇ ਤੁਸੀਂ ਧਰਮਸ਼ਾਲਾ ਵੀ ਜਾਣਾ ਹੈ ਤੇ ਉਹ ਵੀ ਮੁਲਤਵੀ ਕਰ ਦਿੱਤਾ ਗਿਆ। ਪੰਜ ਜ਼ਿਲ੍ਹਿਆਂ ਦੇ ਅੰਦਰ ਜਿਹੜੇ ਸਕੂਲਸ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਸਰਹੱਦੀ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚੋਂ ਲੋਕਾਂ ਨੂੰ ਇਵੈਕੂਏਟ ਕਰਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਅੱਜ ਅਜੇ ਮੌਕ ਡਰਿਲ ਚਲਾਉਣੀ ਸੀਗੀ ਪੰਜਾਬ ਅੰਦਰ, ਪਰ ਉਸ ਤੋਂ ਠੀਕ ਪਹਿਲਾਂ ਇਹ ਸਰਜੀਕਲ ਸਟ੍ਰਾਈਕ ਅਮਲ ਦੇ ਵਿੱਚ ਲਿਆ ਦਿੱਤੀ ਗਈ ਹੈ। Operation ਸਿੰਦੂਰ ਅਮਲ ਦੇ ਵਿੱਚ ਲਿਆ ਦਿੱਤਾ ਗਿਆ। ਕੁਝ ਹੋਰ ਗੰਭੀਰ ਤੇ ਸੋਚਣ ਵਾਲੇ ਤੱਥ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਕਿ ਆਖਿਰਕਾਰ ਇਹ ਸਾਰਾ ਕੁਝ ਹੋਇਆ ਕਿਵੇਂ ਹੈ। ਭਾਰਤ ਦਾ ਦਾਅਵਾ ਹੈ ਕਿ ਪਾਕਿਸਤਾਨ ਅਤੇ ਪਾਕਿਸਤਾਨ ਆਕਿਊਪਾਈਡ ਕਸ਼ਮੀਰ ਦੇ 9 ਅੱਤਵਾਦੀ ਅਧੀਨ ਠਿਕਾਣਿਆਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਇਸ Operation ਸਿੰਦੂਰ ਦੇ ਵਿੱਚ 30 ਦੇ ਕਰੀਬ ਲੋਕਾਂ ਦੀ ਮੌਤ ਦੀ ਖਬਰ ਹੁਣ ਤੱਕ ਸਾਹਮਣੇ ਆ ਰਹੀ ਹੈ। ਹਮਲੇ ਦੇ ਹੌਟਸਪੌਟਸ ਦੇ ਵਿੱਚ ਮੁਰੀਦਕੇ ਅਤੇ ਬਹਾਵਲਪੁਰ ਇਲਾਕਾ ਵੀ ਜਿਹੜਾ ਉਹ ਸ਼ਾਮਿਲ ਕੀਤੇ ਗਏ ਨੇ। ਮੁਰੀਦਕੇ ਇਲਾਕਾ ਅੰਮ੍ਰਿਤਸਰ ਤੋਂ ਜਮਾਂ ਲਾਗੇ ਹੈ, ਮਹਿਜ਼ 61 ਕਿਲੋਮੀਟਰ ਦੀ ਦੂਰੀ ਦੇ ਉੱਤੇ ਇਹ ਹੈਗਾ। ਪਰ ਇਹ ਹਮਲੇ ਹੋਏ ਕਿਵੇਂ ਹੈ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਖਾਸ ਤੌਰ ਦੇ ਉੱਤੇ ਰਫੇਲ ਲੜਾਕੂ ਜਹਾਜ਼ਾਂ ਦਾ ਇਸਤੇਮਾਲ ਕੀਤਾ ਗਿਆ। ਰਫੇਲ ਲੜਾਕੂ ਜਹਾਜ਼ ਜਿਹੜੇ ਇੰਡੀਆ ਦੇ ਕੋਲ ਹੈਗੇ ਨੇ, ਜਿਹੜੇ ਭਾਰਤ ਦੇ ਕੋਲ ਹੈਗੇ ਨੇ, ਬੜੇ ਮਾਰੂ ਲੜਾਕੂ ਜਹਾਜ਼ ਨੇ, ਉਹਨਾਂ ਦਾ ਇਸਤੇਮਾਲ ਕੀਤਾ ਗਿਆ ਔਰ ਉਹਨਾਂ ਦੇ ਜ਼ਰੀਏ ਸਕੈਲਪ ਕਰੂਜ਼ ਮਿਸਲਸ ਲਿਜਾਂਦੀਆਂ ਗਈਆਂ ਨੇ ਅਤੇ ਹੈਮਰ ਪ੍ਰੀਸੀਜਨ ਗਾਈਡਡ ਮਿਊਨੀਸ਼ਨ ਜਿਹੜਾ ਲਿਜਾਇਆ ਗਿਆ। ਉੱਥੇ ਲਿਜਾ ਕੇ ਇਹਨਾਂ ਦੋਵੇਂ ਤਰੀਕੇ ਦੇ ਐਮੂਨੀਸ਼ਨਸ ਦੇ ਨਾਲ ਹਮਲਾ ਕੀਤਾ ਗਿਆ। ਪਹਿਲਾਂ ਤਾਂ ਸਕੈਲਪ ਕਰੂਜ਼ ਮਿਸਲਸ ਯੂਜ਼ ਕੀਤੀਆਂ ਗਈਆਂ ਨੇ ਔਰ ਨਾਲ hammer precision guided ammunition use ਕੀਤਾ ਗਿਆ। ਇਹ ਦੋਵੇਂ ਖਾਸ ਤੌਰ ਦੇ ਉੱਤੇ ਇਸਤੇਮਾਲ ਕੀਤੇ ਗਏ ਨੇ ਔਰ ਤਸਵੀਰਾਂ ਵੀ ਹੁਣ ਤੱਕ ਸਾਹਮਣੇ ਆ ਰਹੀਆਂ ਨੇ। ਰਫੇਲ ਲੜਾਕੂ ਜਹਾਜ਼ ਦੇ ਜ਼ਰੀਏ ਇਹਨਾਂ ਮਾਰੂ ਹਥਿਆਰਾਂ ਨੂੰ ਲਿਜਾਇਆ ਗਿਆ ਔਰ ਸੈਂਸਿਟਿਵ ਜ਼ੋਨਸ ਦੇ ਵਿੱਚ ਹਮਲਾ ਕਰ ਦਿੱਤਾ ਗਿਆ। ਪਾਕਿਸਤਾਨ ਦੀ ਸਰਹੱਦ ਦੇ ਅੰਦਰ ਵੜ ਕੇ ਇਹ ਹਮਲਾ ਕੀਤਾ ਗਿਆ। ਪਾਕਿਸਤਾਨ ਦੀ ਸਰਹੱਦ ਦੇ ਅੰਦਰ ਵੜ ਕੇ ਇਸ Operation ਸਿੰਦੂਰ ਨੂੰ ਅਮਲ ਦੇ ਵਿੱਚ ਲਿਆਂਦਾ ਗਿਆ ਹੈ। ਪਹਿਲਗਾਮ ਹਮਲੇ ਤੋਂ ਬਾਅਦ ਜੋ ਹਾਲਾਤ ਬਣੇ ਸੀ, ਜਿਸ ਕਦਰ ਭਾਰਤ ਦੇ ਲੋਕ ਇਨਸਾਫ ਉਡੀਕ ਰਹੇ ਸੀ, ਭਾਰਤੀ ਫੌਜ ਦੇ ਵੱਲੋਂ ਆਖਿਰਕਾਰ ਇਨਸਾਫ ਲੈ ਆਂਦਾ ਗਿਆ। ਜਿਸ ਤਰ੍ਹਾਂ ਇਹ ਹਮਲਾ ਹੁੰਦਾ, ਨਾਲੋਂ ਨਾਲ ਭਾਰਤੀ ਫੌਜ ਵੱਲੋਂ ਇਹ ਟਵੀਟ ਕਰ ਦਿੱਤਾ ਜਾਂਦਾ ਹੈ ਕਿ ਜਸਟਿਸ is served. Pahalgam ਹਮਲੇ ਦੇ ਵਿੱਚ ਜਿਸ ਕਦਰ ਹਾਲਾਤ ਬਣੇ, ਪਹਿਲਗਾਮ ਹਮਲੇ ਦੇ ਵਿੱਚ ਜਿਨ੍ਹਾਂ ਹਾਲਾਤਾਂ ਦੇ ਵਿੱਚ ਭਾਰਤੀ ਮਾਸੂਮ ਲੋਕ ਜਿਹੜੇ ਨੇ ਉਹ ਮਾਰੇ ਗਏ, ਉਸ ਦਾ ਜਸਟਿਸ ਆਖਿਰ ਭਾਰਤੀ ਫੌਜ ਵੱਲੋਂ ਲੈ ਲਿਆ ਗਿਆ ਔਰ ਜਿਹੜੇ ਹੌਟਸਪੌਟਸ ਸੀ, ਜਿਹੜੇ ਸੰਗੀਨ ਇਲਾਕੇ ਸੀ, ਉਹਨਾਂ ਦੇ ਉੱਤੇ ਮਿਸਲਸ ਦਾਗੀਆਂ ਗਈਆਂ। ਰਫੇਲ ਲੜਾਕੂ ਜਹਾਜ਼ਾਂ ਦੇ ਜ਼ਰੀਏ ਸਕੈਲਪ ਕਰੂਜ਼ ਮਿਸਲਸ ਵਰਤੀਆਂ ਗਈਆਂ ਨੇ ਔਰ ਹੈਮਰ ਪ੍ਰੀਸੀਜਨ ਗਾਈਡਡ ਮਿਊਨੀਸ਼ਨ ਜਿਹੜਾ ਇਹ ਵਰਤ ਕੇ ਤੇ ਹਮਲਾ ਕੀਤਾ ਗਿਆ।